ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਆ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ। ਤਾਂ ਉਹਨਾਂ ਸੰਗਤਾਂ ਦੇ ਲਈ ਜਿਹੜਾ ਕਿ ਲੰਗਰ ਦਾ ਇੰਤਜ਼ਾਮ ਹੈ ਵੱਖ-ਵੱਖ ਤਰ੍ਹਾਂ ਦਾ ਕੀਤਾ ਗਿਆ ਹੈ। ਤਾਂ ਬਹੁਤ ਸਾਰੇ ਸ਼ਰਧਾਲੂ ਨੇ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ, ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਤਾਂ ਜਿੱਥੇ ਲੰਗਰ ਲਗਾਏ ਗਏ ਨੇ ਤਾਂ ਸਾਫ਼ ਸਫਾਈ ਦਾ ਵੀ ਜਿਹੜਾ ਕਿ ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਤਾਂ ਇੱਥੋਂ ਲੰਘ ਰਹੇ ਸੀਗੇ ਦੋ ਨੌਜਵਾਨ ਦੇਖੇ ਨੇ ਜੋ ਸੇਵਾ ਕਰ ਰਹੇ ਸੀਗੇ। ਲੰਗਰ ਲੱਗਿਆ ਚਾਹ ਪਕੌੜਿਆਂ ਦਾ, ਤਾਂ ਲੰਗਰ ਤੋਂ ਬਾਅਦ ਜਿਹੜੀ ਵੇਸਟ ਬਚ ਜਾਂਦੀ ਹੈ, ਚਾਹੇ ਡਿਸਪੋਜ਼ਲ ਗਲਾਸ ਦੀ ਗੱਲ ਕਰੀਏ ਜਾਂ ਫਿਰ ਵੇਸਟ ਅਖਬਾਰਾਂ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਡਸਟਬਿਨ 'ਚ ਪਾਉਣ ਦੀ ਬਜਾਏ ਇਹਨਾਂ ਦੇ ਵੱਲੋਂ ਅੱਗ ਲਗਾ ਕੇ ਜਿਹੜਾ ਕਿ ਸਾਂਭਿਆ ਜਾ ਰਿਹਾ ਹੈ। ਤਾਂ ਦੋ ਤੋਂ ਤਿੰਨ ਜਿਹੜੇ ਕਿ ਡਸਟਬਿਨ ਇੱਟਾਂ ਦੇ ਬਣਾਏ ਗਏ ਨੇ, ਤਾਂ ਉਹਨਾਂ ਦੇ ਵਿੱਚ ਅੱਗ ਲਗਾ ਕੇ ਕੂੜੇ ਨੂੰ ਜਿਹੜਾ ਕਿ ਖਤਮ ਕੀਤਾ ਜਾ ਰਿਹਾ। ਤਾਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ, ਤੇ ਇੱਕ ਇਹ ਵੀ ਵੱਖਰੀ ਸੇਵਾ ਨਿਭਾਈ ਜਾ ਰਹੀ ਹੈ ਨੌਜਵਾਨਾਂ ਦੇ ਵੱਲੋਂ। ਤਾਂ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨੌਜਵਾਨਾਂ ਦੇ ਨਾਲ। ਬਾਈ ਜੀ, ਬਹੁਤ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀ ਕਿ ਸੰਗਤਾਂ ਦੀਆਂ ਸੇਵਾ ਵੀ ਕੀਤੀਆਂ ਜਾ ਰਹੀਆਂ ਨੇ। ਅਸੀਂ ਲੰਘ ਰਹੀ ਤੁਹਾਨੂੰ ਦੇਖਿਆ, ਤੁਸੀਂ ਇੱਕ ਇੱਟਾਂ ਦਾ ਡਸਟਬਿਨ ਬਣਾ ਕੇ ਕੂੜਾ ਜਿਹੜਾ ਇਕੱਠਾ ਕਰਕੇ ਉਹਦੇ ਵਿੱਚ ਅੱਗ ਲਗਾ ਰਹੇ ਹੋ, ਇਹ ਕਿਵੇਂ ਦਿਮਾਗ 'ਚ ਆਇਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰਿਆਂ ਨੂੰ ਵੀ ਫਤਿਹਗੜ੍ਹ ਸਾਹਿਬ ਸਰਹੰਦ ਜੋ ਸਾਕਾ ਹੋਇਆ, ਜੋ ਗੁਰ ਆਪਣੇ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਨੇ ਜੋ ਸ਼ਹਾਦਤਾਂ ਪਾਈਆਂ, ਉਹਨੂੰ ਪ੍ਰਣਾਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮਹਾਰਾਜ ਦੀ ਕਿਰਪਾ ਜੀ, ਆਪਣਾ ਗੁਰਬਾਣੀ ਕਹਿੰਦੀ ਆ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਨਾ। ਤੇ ਆਪਣੀ ਸੇਵਾ ਆ, ਸਪੈਸ਼ਲੀ ਪੰਜਾਬ ਇੱਕ ਬਹੁਤ ਵੱਡਾ ਮਾਡਲ ਬਣ ਸਕਦਾ ਸਾਰੀ ਦੁਨੀਆ ਦੇ ਮੂਹਰੇ ਕਿ ਆਪਾਂ ਕੁਦਰਤ ਨੂੰ ਕਿੱਦਾਂ ਸਾਂਭ ਸਕਦੇ ਹਾਂ ਗੁਰਬਾਣੀ ਦੇ ਆਧਾਰ 'ਤੇ, ਹਨਾ। ਸੋ ਆਪਣੀ ਉਹਦੇ ਵਿੱਚੋਂ ਹੀ ਇੱਕ ਅਸੀਂ ਤਾਂ ਚਲੋ ਉੱਥੇ ਬੈਠੇ ਸੀ, ਸੋਚਿਆ ਕੀ ਕੀਤਾ ਜਾਵੇ, ਤਾਂ ਆਪਾਂ ਸੋਚਿਆ ਕਿ ਜਿਹੜਾ ਕਾਗਜ਼ ਇੱਧਰ ਉੱਧਰ ਆ, ਖਾਲੀ ਇਹ ਨਹੀਂ ਕਿ ਜਿਹੜਾ ਸਾਡੇ ਪੰਡਾਲ ਦਾ ਆ, ਆਸੇ ਪਾਸੇ ਜਿੰਨਾ ਵੀ ਏਰੀਆ ਅਸੀਂ ਕਵਰ ਕਰ ਸਕਦੇ ਹਾਂ ਸੇਵਾਦਾਰ, ਉਹਨੂੰ ਜਿਹੜੀ ਵੀ ਆ ਵੇਸਟ ਮੈਨੇਜਮੈਂਟ ਜਿਹੜੀ ਆ ਉਹਦੀ ਉਹ ਕੀਤੀ ਜਾਵੇ। ਤਾਂ ਉਹਦੇ ਵਿੱਚ ਇੱਕ ਛੋਟਾ ਜਿਹਾ ਇਹ ਪ੍ਰੋਜੈਕਟ ਨਿਕਲ ਆਇਆ ਕਿ ਚਲੋ ਜਿਹੜਾ ਕਾਗਜ਼ ਆ ਜਾਂ ਜਿੰਨਾ ਵੀ ਜਿਹੜਾ ਆਪਾਂ ਸਾੜ ਸਕਦੇ ਹਾਂ ਉਹ ਸਾੜ ਲਈਏ, ਜਿਹੜਾ ਰਿਸਾਈਕਲ ਹੋ ਸਕਦਾ ਆਪਾਂ ਅਲੱਗ ਕਰ ਲਈਏ, ਜਿਹੜਾ ਕੱਪੜਾ ਹੈ ਉਹ ਅਲੱਗ ਕਰ ਲਈਏ, ਰਿਸਾਈਕਲ ਵਾਲਾ ਰਿਸਾਈਕਲ ਏਰੀਆ ਦੇ ਦਿਓ।
ਅੱਛਾ, ਕੱਪੜੇ ਅਲੱਗ ਕਰੀ ਜਾਂਦੇ ਪਏ ਹੋ, ਜਿਹਨੂੰ ਅੱਗ ਲਾਉਣ ਵਾਲਾ ਵਾ ਉਸਨੂੰ ਅੱਗ ਲਗਾ ਰਹੇ ਹੋ,
ਉਹਨੂੰ ਅੱਗ- ਜਿਹੜਾ ਅੱਗ ਲਾਉਣ ਵਾਲਾ ਬਸ ਉਹੀ ਅੱਗ ਲਾਈਏ, ਤਾਂ ਕਿ ਜਿਹੜੀ ਕੁਦਰਤ ਨੂੰ ਜਿਹੜੀ ਆਪਾਂ ਚਲੋ ਧਰਤੀ ਤੇ ਬਚਾ ਲਾਂਗੇ, ਲੇਕਿਨ ਹਵਾ ਖਰਾਬ ਹੋਊਗਾ।
ਤੇ ਨਾਲ ਦੇ ਨਾਲ ਵਾਤਾਵਰਨ ਨੂੰ ਵੀ ਸਾਫ਼ ਰੱਖਣ ਦੇ ਲਈ ਵੀ ਚੀਜ਼ਾਂ ਧਿਆਨ ਰੱਖ ਰਹੇ ਹੋ।
ਹਾਂਜੀ, ਸੋ ਜੇ ਆਪਾਂ ਪਲਾਸਟਿਕ ਸਾੜਦੇ ਹਾਂ ਫਿਰ ਉਹਨਾਂ ਐਨਵਾਇਰਮੈਂਟ ਖਰਾਬ ਹੋਊਗਾ, ਸੋ ਆਪਾਂ ਉਹ ਵੀ ਨਹੀਂ ਚਾਹੁੰਦੇ। ਸਿਰਫ ਆਪਾਂ ਜਿਹੜੀ ਚੀਜ਼ ਸਾੜਨੀ ਚਾਹੀਦੀ ਉਹ ਸਾੜ ਰਹੇ ਹਾਂ, ਜਿਹੜੀ ਰਿਸਾਈਕਲ ਹੋ ਸਕੂਗੀ ਉਹ ਆਪਾਂ ਰਿਸਾਈਕਲ ਏਰੀਆ 'ਚ ਦੇਵਾਂਗੇ, ਜਿਹੜਾ ਕੱਪੜਾ ਆ ਉਹ ਜਿੱਥੇ ਵੀ ਟਰੈਸ਼ ਹੁੰਦਾ ਆ ਉਹ ਕਰਾਂਗੇ। ਤੇ ਮਹਾਰਾਜ ਕਿਰਪਾ ਕਰਨ ਪੰਜਾਬ ਜਿਹੜਾ ਆ ਸੁ ਸਾਫ਼ ਤੇ ਸ਼ੁੱਧ ਹੋਵੇ, ਪਾਣੀ, ਧਰਤੀ ਤੇ ਹਵਾ ਜਿਹੜੀ ਆ ਉਹ ਆਪਾਂ ਗੁਰੂ ਸਾਹਿਬ ਦੇ ਆਸ਼ੇ ਅਨੁਸਾਰ ਬਣਾ ਸਕੀਏ।
ਤਾਂ ਬਿਲਕੁਲ ਜਿੱਥੇ ਡਸਟਬਿਨ ਕੂੜੇ ਜਿਹੜਾ ਖਤਮ ਕੀਤਾ ਜਾ, ਨਾਲ ਦੇ ਨਾਲ ਵਾਤਾਵਰਨ ਸਾਫ਼ ਰੱਖਣ ਦੇ ਵੀ ਜਿਹੜਾ ਕਿ ਉਪਰਾਲਾ ਵੀ ਕੀਤਾ ਜਾ ਰਿਹਾ ਕਿ ਜਿਹੜੀਆਂ ਸੜਨ ਵਾਲੀਆਂ ਚੀਜ਼ਾਂ ਨੇ ਉਹਨਾਂ ਨੂੰ ਨਹੀਂ ਸਾੜਿਆ ਜਾ ਰਿਹਾ। ਇੱਕ ਹੋਰ ਨੌਜਵਾਨ ਨੇ ਇੱਥੇ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਆਪਾਂ ਲੁਧਿਆਣੇ ਤੋਂ ਆਏ ਜੀ।
ਲੁਧਿਆਣੇ ਤੋਂ ਆਏ ਹੋ।
ਹਾਂਜੀ।
ਤੇ ਇਹ ਸੇਵਾ ਕਿਵੇਂ ਜ਼ਿਹਨ ਦੇ ਵਿੱਚ ਆਈ? ਵੱਖ-ਵੱਖ ਤਰ੍ਹਾਂ ਦੀ ਲੋਕੀ ਸੇਵਾ, ਕੋਈ ਨੇ ਲੰਗਰ ਲਗਾਇਆ, ਕਿਸੇ ਨੇ ਦੁੱਧ ਦਾ ਲੰਗਰ ਲਾਇਆ, ਹਰ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ, ਪਰ ਤੁਹਾਡੇ ਜ਼ਿਹਨ ਦੇ ਵਿੱਚ ਇਹ ਸੇਵਾ ਕਿਵੇਂ ਆਈ ਵੀ ਸਾਫ਼ ਸਫਾਈ ਕਿਸ ਤਰ੍ਹਾਂ ਰੱਖੀ ਜਾਏਗੀ?
ਇਹ ਇੱਦਾਂ ਹੋਇਆ ਜੀ, ਤੁਹਾਨੂੰ ਗੱਲ ਦੱਸੀ ਸੱਚੀ ਜਿਹੜੀ ਗੱਲ ਆ, ਅਸੀਂ ਨਾ ਡਸਟਬਿਨ ਭੁੱਲ ਗਏ ਅੱਜ ਘਰੇ।
ਅੱਛਾ
ਪਹਿਲੀ ਵਾਰ ਹੋਇਆ ਵੀ ਇੱਦਾਂ ਆਏ ਆ ਤੇ ਡਸਟਬਿਨ ਘਰ ਰਹਿ ਗਏ।
ਅੱਛਾ
ਉਹ ਤੁਹਾਨੂੰ ਪਤਾ ਵੀ ਜ਼ਰੂਰਤ ਦਾ ਨਾਮ ਕਾਢ, ਤੇ ਉਹ ਕੰਮ ਹੋ ਗਿਆ ਜਿੱਥੇ ਵੀ। ਫਿਰ ਸੋਚਿਆ ਕਿ ਕੁਝ ਕਰਨਾ ਤਾਂ ਹੈਗਾ ਹੀ, ਹੁਣ ਕੀ ਕਰੀਏ, ਸਫਾਈ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਇਹਦਾ ਫਿਰ ਗੰਦ ਪਾ ਕੇ ਨਿਕਲ ਜਾਣਾ ਆਪਾਂ ਇੱਥੋਂ, ਸੇਵਾ ਕੀਤੀ ਚੱਲ ਗਏ। ਤਾਂ ਕਰਕੇ ਫਿਰ ਅਜੇ ਇਹੀ ਦਿਮਾਗ ਲਾਇਆ ਵੀ ਕੀ ਕਰੀਏ ਹੁਣ, ਹੱਲ ਕੀ ਕੱਢੀਏ ਇਹਦਾ। ਫਿਰ ਸੋਚਿਆ ਇਹੀ ਕਿ ਇੱਟਾਂ ਲਾਈਏ ਤੇ ਉਹਦੇ ਵਿੱਚ ਕੂੜਾ ਸੁੱਟੀਏ ਨਾਲ ਦੀ ਨਾਲ। ਦੋ ਬੰਦੇ ਚਾਰ ਬੰਦੇ ਇਸੇ ਕੰਮ ਤੇ ਰਹਿਣੇ ਆ ਹੁਣ ਤਿੰਨ ਦਿਨ, ਵੀ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ ਇਸ ਜਗ੍ਹਾ ਤੇ।
ਸਫਾਈ ਦੇਖ ਰਹੇ ਸੀ, ਪੂਰੀ ਪ੍ਰੋਪਰ ਸਫਾਈ ਕਰਦੇ ਤੁਸੀਂ ਐ ਹੱਥਾਂ ਨਾਲ ਹੀ ਹੈ।
ਹਾਂਜੀ, ਬਸ ਇੱਦਾਂ ਹੀ, ਬਸ ਹੁਣ ਸਾਰੇ ਸੰਗਤ ਦੇ ਨਾਲ ਸਹਿਯੋਗ ਦੇ ਨਾਲ ਹੀ ਹੈ ਸਾਰਾ ਕੁਝ ਜੋ ਵੀ ਹੈਗਾ। ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਨ ਹੁੰਦੇ ਆ, ਤੇ ਸਾਡੀ ਤਾਂ ਇਹੀ ਕੋਸ਼ਿਸ਼ ਹੈ ਕਿ ਹਰ ਵਾਰ ਆਈਏ ਤੇ ਇੱਥੇ ਬਿਹਤਰ ਹੋਣ ਦੀ ਕੋਸ਼ਿਸ਼ ਕਰੀਏ ਆਪ ਵੀ ਤੇ ਇਸ ਜਗ੍ਹਾ ਦਾ ਵੀ ਬਿਹਤਰ ਹੋਵੇ। ਹਾਂਜੀ।
ਬਾਈ ਜੀ, ਤੁਸੀਂ ਵੀ ਸੇਵਾ ਕਰ ਰਹੇ ਹੋ?
ਹਾਂਜੀ ਬਿਲਕੁਲ, ਸਾਡਾ ਗਰੁੱਪ ਸਾਰਾ ਲੁਧਿਆਣੇ ਤੋਂ ਹੀ ਆਇਆ ਜੀ। ਅਤੇ ਮੇਨ ਗੱਲ ਇਹ ਮੁੱਦਾ ਉੱਠਦਾ ਜੀ, ਜਿਵੇਂ ਕਿ ਆਪਾਂ ਸਫਾਈ ਇੱਥੇ ਆਪਾਂ ਲੰਗਰ ਹਰ ਸਾਲ ਲਾਉਣਾ ਕਮੇਟੀ ਵੱਲੋਂ, ਇਹ ਸਾਡਾ ਘਰ ਹੀ ਆ, ਸਾਡਾ ਪਰਿਵਾਰ ਆ, ਇੱਥੇ ਹੀ ਅਸੀਂ ਗੰਦ ਪਾ ਕੇ ਕੂੜਾ ਇੱਥੇ ਇਕੱਠਾ ਕਰਕੇ ਇੱਥੇ ਸਿੱਟ ਕੇ ਚਲ ਜਾਂਗੇ, ਉਹ ਚੀਜ਼ਾਂ ਦਾ ਆਸ-ਪਾਸ ਦੇ ਗੁਆਂਢ ਨੂੰ ਵੀ ਮੱਥੇ ਬੁਰਾ ਲੱਗਦਾ ਉਸ ਚੀਜ਼ਾਂ ਦਾ। ਇਸ ਕਰਕੇ ਅਸੀਂ ਸਵੇਰ ਤੋਂ ਹੀ ਲੱਗੇ ਹੋਏ ਹਾਂ ਵੀ ਜਿੰਨਾ ਸਾਡੇ ਸੰਗਤ ਵੱਲੋਂ ਜਿੰਨਾ ਆਂਢ ਗੁਆਂਢ ਆਸੇ ਪਾਸਿਓਂ ਜਿਹੜਾ ਕੂੜਾ ਕੱਟ ਕਰਕਟ ਇਕੱਠਾ ਹੋ ਰਿਹਾ ਵਾ, ਉਹਨੂੰ ਨਾਲ ਦੀ ਨਾਲ ਹੀ ਇਕੱਠਾ ਆਪਣੀ ਜ਼ਿੰਮੇਵਾਰੀ ਨਾਲ ਕਰੀਏ, ਨਾ ਕਿ ਇੱਥੇ ਕੂੜਾ ਇਕੱਠਾ ਢੇਰ ਆਪਾਂ ਗੋਡੇ ਗੋਡੇ ਲਾ ਕੇ ਚਲੇ ਜਾਣਾ, ਫਿਰ ਉਹਦਾ ਕੋਈ ਫਾਇਦਾ ਹੀ ਨਹੀਂ ਹੋਇਆ। ਅਸੀਂ ਗੁਰੂ ਸਾਹਿਬਜ਼ਾਦੇ ਦੇ ਇੱਥੇ ਸ਼ਹੀਦੀ ਦਿਹਾੜੇ ਮਨਾਉਣ ਆਏ ਹਾਂ ਅਤੇ ਉਹਨਾਂ ਦੇ ਸਮਰਪਣ ਹੋ ਹੋਣ ਆਏ ਹਾਂ, ਅਤੇ ਆਸ-ਪਾਸ ਦਾ ਸਰਹੰਦ ਦਾ ਸਾਰਾ ਸ਼ਹਿਰ ਏਰੀਆ ਗੰਦਾ ਕਰਕੇ ਲੋਕ ਅੰਮ੍ਰਿਤਸਰੋਂ ਆਏ ਆ, ਬਿਆਸ ਤੋਂ ਆਏ, ਕਿਤੋਂ ਕਿਤੋਂ ਲੁਧਿਆਣੇ ਤੋਂ ਆਏ ਆ, ਇੱਥੇ ਕੂੜਾ ਕਰਕਟ ਇਕੱਠਾ ਕਰਕੇ ਸੁੱਟ ਕੇ ਚਲੇ ਜਾਈਏ, ਉਸ ਚੀਜ਼ ਦਾ ਜੱਚਦਾ ਨਹੀਂ। ਉਹ ਚੀਜ਼ ਦਾ ਹਰ ਇੱਕ ਚੀਜ਼ ਨੂੰ ਬੰਦੇ ਨੂੰ ਜਿਹੜਾ ਸ਼ਰਧਾਲੂ ਆ ਰਿਹਾ ਵਾ, ਕੋਈ ਖੇਤਰ ਦਾ ਕਿਤੋਂ ਵੀ ਆ ਰਿਹਾ ਵਾ, ਉਹਨੂੰ ਇਸ ਚੀਜ਼ ਦੀ ਜ਼ਿੰਮੇਵਾਰੀ ਆਪਣੇ ਪਰਪੱਖੋਂ ਆਪ ਖੁਦ ਲੈਣੀ ਚਾਹੀਦੀ ਆ ਔਰ ਜ਼ਿੰਮੇਵਾਰੀ ਨਾਲ ਆਪਣੇ ਸਾਫ਼ ਸੁਥਰੇ ਸਫਾਈ ਕਰਕੇ ਹਰ ਚੀਜ਼ ਦਾ ਨਿਪਰਾ ਨਿਪੇਰਾ ਕਰਕੇ ਆਪਣੇ ਘਰਾਂ ਨੂੰ ਜਾਣਾ ਚਾਹੀਦਾ, ਮੱਥਾ ਟੇਕ ਕੇ ਸ਼ਰਧਾਲੂ। ਇੱਕ ਜ਼ਰੂਰੀ ਗੱਲ ਇਹ ਹੈ ਜੀ, ਇਸ ਦੇਖਣ ਨੂੰ ਮਿਲੀ ਹੈ ਕਿ ਐਤਕੀ ਹੁੱਲੜਬਾਜ਼ੀ ਬਿਲਕੁਲ ਨਹੀਂ ਹੋ ਰਹੀ, ਬਹੁਤ ਸ਼ਾਂਤਮਈ ਢੰਗ ਨਾਲ ਕੰਮ ਜਿਹੜਾ ਵੀ ਹੋ ਰਿਹਾ ਵਾ, ਸੰਗਤਾਂ ਆ ਰਹੀਆਂ ਨੇ, ਦਰਸ਼ਨ ਦੇ ਰਹੀਆਂ, ਬਿਲਕੁਲ ਡੈਕ ਬੰਦ ਆ ਜੀ, ਹਰ ਚੀਜ਼ ਬੰਦ ਆ, ਕੋਈ ਇੱਥੇ ਉਹ ਨਹੀਂ ਵੀ ਹਾਂ ਵੀ ਕਿਸੇ ਸਪੀਕਰ ਚੱਲਦੇ ਆ। ਪਹਿਲਾਂ ਸਾਨੂੰ ਵੀ ਸਮਰਪਿਤ ਕੀਤਾ, ਅਸੀਂ ਥੋੜ੍ਹੀ ਥੋੜ੍ਹੀ ਆਵਾਜ਼ 'ਚ ਬਸ ਸਾਹਿਬਜ਼ਾਦਿਆਂ ਦੇ ਲਾਏ ਹੋਏ ਆ, ਅਤੇ ਇਹ ਚੀਜ਼ਾਂ ਜ਼ਰੂਰੀ ਨੇ, ਹਰ ਚੀਜ਼ ਦੇ ਖਿਆਲ ਰੱਖਿਆ ਜਾਣਾ ਚਾਹੀਦਾ, ਸਪੀਕਰ ਬੰਦ ਕਰਕੇ ਆਪਣੇ ਆਪਣੀ ਸ਼ਰਧਾ ਨਾਲ, ਕਿਉਂਕਿ ਇਹ ਇੱਕ ਸ਼ੋਕ ਦੇ ਦਿਨ ਵੀ ਨੇ, ਇੱਕ ਸਾਡੀ ਕੌਮ ਦੀ ਚੜ੍ਹਦੀ ਕਲਾ ਦੇ ਦਿਨ ਵੀ ਨੇ, ਇਹ ਜ਼ਰੂਰੀ ਹੈ ਦੋਨੇ ਚੀਜ਼ਾਂ ਨੇ। ਸ਼ੋਕ ਸਾਨੂੰ ਇਹ ਹੈ ਕਿ ਸਾਡੇ ਸਾਹਿਬਜ਼ਾਦੇ ਸਾਡੇ ਸ਼ਹੀਦ ਹੋਏ ਨੇ, ਸਾਡੇ ਸਾਡੇ 'ਤੇ ਤਸ਼ੱਦਦ ਢਾਈ ਗਈ ਆ ਮੁਗਲਾਂ ਵੱਲੋਂ, ਪਰ ਚੜ੍ਹਦੀ ਕਲਾ ਇਹ ਹੈ ਕਿ ਅਸੀਂ ਆਪਣੇ ਕੌਮ, ਆਪਣਾ ਵੰਸ਼, ਆਪਣੀ ਚੀਜ਼ਾਂ, ਧਰਮ ਆਪਣਾ ਤਿਆਗਿਆ ਨਹੀਂ, ਉਹਨਾਂ ਡਟ ਕੇ ਖੜ੍ਹੇ ਹਾਂ, ਅੱਜ ਵੀ ਖੜਾਂਗੇ, ਹਮੇਸ਼ਾ ਖੜ੍ਹੇ ਰਹੇ ਹਾਂ। ਇਸ ਚੀਜ਼ ਦਾ ਆਪਣੀ ਚੜ੍ਹਦੀ ਕਲਾ 'ਚ ਮਨਾਉਂਦੇ ਹੋਏ ਅਸੀਂ ਇਹ ਦਿਹਾੜੇ ਯਾਦ ਕਰਦੇ ਹਾਂ, ਆਪਣੇ ਪੂਰਵ ਪੂਰਵਜਾਂ ਨੂੰ ਯਾਦ ਕਰਦੇ ਹਾਂ, ਹਰ ਚੀਜ਼ ਦਾ ਧਿਆਨ ਰੱਖਦੇ ਹਾਂ। ਇਸ ਕਰਕੇ ਸੰਗਤਾਂ ਨੂੰ ਵੀ ਬੇਨਤੀ ਆ, ਨਾਲ ਦੇ ਨੂੰ ਬੇਨਤੀ ਆ, ਕੋਈ ਕੂੜਾ ਕਰਕਟ ਜਿੱਥੋਂ ਵੀ ਆਪਣਾ ਆਪਣਾ ਦਿਖਦਾ ਵਾ, ਉਹਨੂੰ ਆਪਾਂ ਆਪਣੇ ਬਿਹਤਰ ਆ ਕਿ ਨਾਲ ਹੀ ਲੈ ਜਾਈਏ, ਆਪਣੇ ਨਾਲ ਆਪਣੇ ਪੂਰਾ ਡਿਸਪੋਜ਼ਲ ਕਰੀਏ, ਅਤੇ ਨਹੀਂ ਹੁੰਦਾ ਤਾਂ ਸਾਨੂੰ ਸਾਡੇ ਵੱਲੋਂ ਜ਼ਿੰਮੇਵਾਰੀ ਲਾਈ ਹੋਈ ਆ, ਸਾਡਾ ਵਲੰਟੀਅਰ ਸਾਰੇ ਖੜ੍ਹੇ ਆ, ਸਾਨੂੰ ਦੱਸੋ, ਅਸੀਂ ਸਾਂਭ ਸਫਾਈਆ ਆਪ ਕਰਾਂਗੇ। ਬਾਕੀ ਇਹੀ ਕਹਿੰਦੇ ਹੋਏ ਕਿ ਮਾਤਾ ਜਾਚਕ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤਾਂ ਬਿਲਕੁਲ ਬਹੁਤ ਵਧੀਆ ਜਿਹੜਾ ਕਿ ਜਿਹੜੀ ਬਹੁਤ ਵਧੀਆ ਸੋਚ ਹੈ ਨੌਜਵਾਨਾਂ ਦੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲੰਗਰ ਲੱਗਿਆ ਹੋਇਆ ਚਾਹ ਪਕੌੜਿਆਂ ਦਾ, ਤਾਂ ਜਿੱਦੇ ਲੋਕ ਲੰਗਰ ਖਾਂਦੇ ਨੇ ਤਾਂ ਲੋਕ ਆਮ ਤੌਰ ਤੇ ਦੇਖਿਆ ਜਾਂਦਾ ਕਿ ਲੋਕ ਚਾਹੇ ਡਿਸਪੋਜ਼ਲ ਗਲਾਸ ਹੋਣ ਜਾਂ ਫਿਰ ਅਖਬਾਰਾਂ ਹੋਣ ਜਾਂ ਨੈਪਕਿਨ ਹੋਣ, ਉਹ ਸੜਕ ਉੱਤੇ ਸਿੱਟ ਜਾਂਦੇ ਨੇ ਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਉਹ ਸਾਰਾ ਕਰ ਕੂੜਾ ਕਰਕਟ ਜਿਹੜਾ ਇਕੱਠੇ ਕਰਕੇ ਇਹਨਾਂ ਡਸਟਬਿਨਾਂ ਦੇ ਵਿੱਚ, ਜੋ ਜਗਾੜੂ ਆਪਾਂ ਡਸਟਬਿਨ ਕਹਿ ਸਕਦੇ ਹਾਂ, ਇੱਟਾਂ ਦੇ ਡਸਟਬਿਨ ਬਣਾਏ ਹੋਏ ਨੇ, ਤਾਂ ਇਹਨਾਂ ਡਸਟਬਿਨਾਂ ਦੇ ਵਿੱਚ ਨਾਲ ਦੀ ਨਾਲ ਉਸ ਨੂੰ ਜਿਹੜਾ ਕਿ ਨਸ਼ਟ ਔਰ ਕੀਤਾ ਜਾ ਰਿਹਾ ਹੈ। ਔਰ ਇੱਕ ਚੀਜ਼ ਦਾ ਇਹ ਵੀ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਪਲਾਸਟਿਕ ਹੈ ਜਿਹੜਾ ਕਿ ਉਹ ਇਹਦੇ ਵਿੱਚ ਜਲਾਇਆ ਨਹੀਂ ਜਾ ਰਿਹਾ, ਕਿਉਂਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਅਸੀਂ ਧਰਤੀ ਦੀ ਸਫਾਈ ਕਰ ਰਹੇ ਹਾਂ ਤਾਂ ਅਸੀਂ ਵਾਤਾਵਰਨ ਨੂੰ ਵੀ ਜਿਹੜਾ ਕਿ ਸਾਫ਼ ਸੁਥਰਾ ਉਹ ਵੀ ਰੱਖਣਾ ਚਾਹੁੰਦੇ ਹਾਂ। ਤਾਂ ਨਾਲ ਦੀ ਨਾਲ ਜਿਹੜੀ ਕਿ ਸਫਾਈ ਹੈ ਉਹ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ, ਤਾਂ ਬਹੁਤ ਚੰਗਾ ਜਿਹੜਾ ਕਿ ਉਪਰਾਲਾ ਕਹਿ ਸਕਦੇ ਹਾਂ, ਨੌਜਵਾਨਾਂ ਦੀ ਸੋਚ ਕਹਿ ਸਕਦੇ ਹਾਂ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਹਾਂ ਤਾਂ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਸੰਗਤਾਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਲੰਗਰਾਂ ਦੇ ਇੰਤਜ਼ਾਮ ਨੇ ਕੀਤੇ ਗਏ ਨੇ, ਤਾਂ ਜੋ ਕਿਸੇ ਵੀ ਸੰਗਤ ਨੂੰ ਪਰੇਸ਼ਾਨੀ ਨਾ ਆਵੇ, ਕੋਈ ਵੀ ਸੰਗਤ ਭੁੱਖੀ ਪਿਆਸੀ ਵਾਪਸ ਨਾ ਜਾਵੇ। ਤਾਂ ਉੱਥੇ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਉਹ ਜਿਹੜਾ ਡਿਸਪੋਜ਼ਲ ਹੈ ਉਸ ਨੂੰ ਸਾਂਭਣ ਦੇ ਲਈ ਵੀ ਨਾਲ ਦੀ ਨਾਲ ਜਿਹੜੇ ਕਿ ਜਗਾੜੂ ਡਸਟਬਿਨ ਤਿਆਰ ਜਿਹੜੇ ਨੇ ਕੀਤੇ ਗਏ ਨੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸ੍ਰੀ ਫਤਿਹਗੜ੍ਹ ਸਾਹਿਬ।